ਨੂਰਮਹਿਲ ਵਿਖੇ ਡਿਪਸ ਸਕੂਲ ਦੇ MD Tarvinder Singh ਅਤੇ ਸਕੂਲ ਪ੍ਰਿੰਸੀਪਲ ਅਤੇ ਸਟਾਫ ਵੱਲੋਂ ਸਕੂਲ ਦੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਹੀ ਹੋਰ ਐਕਟੀਵਿਟੀ ਰਾਹੀਂ ਬੱਚਿਆਂ ਨੂੰ ਪ੍ਰਫੁੱਲਿਤ ਕੀਤਾ ਜਾ ਰਿਹਾ ਹੈ ਅਤੇ ਇਸ ਦੇ ਸਬੰਧ ਵਿੱਚ ਹੀ ਬੱਚਿਆਂ ਦੇ ਭਵਿੱਖ ਨੂੰ ਦੇਖਦੇ ਹੋਏ ਹੀ ਬੱਚੇ ਹੋਰ ਵਧੀਆ ਐਕਟੀਵਿਟੀ ਕਰ ਸਕਣ, ਇਸ ਦੇ ਸਬੰਧ ਵਿੱਚ ਹੀ ਸਕੂਲ ਦੇ ਵਿੱਚ ਸਵਿਮਿੰਗ ਪੂਲ ਬਣਾਇਆ ਗਿਆ ਤਾਂ ਕਿ ਬੱਚਿਆਂ ਨੂੰ ਸਵਿਮਿੰਗ ਪੂਲ ਵਿੱਚ ਸਵਿਮਿੰਗ ਸਿਖਾਈ ਜਾਵੇ ਅਤੇ ਜਿਸ ਕਰਕੇ ਸਵਿਮਿੰਗ ਦੇ ਮੁਕਾਬਲੇ ਹੋਣ ਤਾਂ ਉਹਨਾਂ ਵਿੱਚ ਵੀ ਬੱਚੇ ਹਿੱਸਾ ਲੈ ਸਕਣ ਸਕੂਲ ਦੇ। ਤੁਹਾਨੂੰ ਦੱਸ ਦਈਏ ਕਿ ਨਕੋਦਰ ਦਾ ਪਹਿਲਾ ਇਹ ਸਕੂਲ ਹੈ ਡਿਪਸ ਸਕੂਲ, ਜਿਸ ਵਿੱਚ ਸਵਿਮਿੰਗ ਪੂਲ ਬਣਾਇਆ ਗਿਆ ਹੈ ਅਤੇ ਬੱਚਿਆਂ ਦੇ ਭਵਿੱਖ ਬਾਰੇ ਸੋਚਿਆ ਗਿਆ ਹੈ।
To present token of gratitude to our esteemed guests. Felicitate our esteemed guest. I would invite ma'am just
Yes, camera please. One more. Thank you.
Gratitude for your presence.
One more.
Heartfelt gratitude, ma'am. Thank you, sir. Thank you, ma'am. I have a green welcome to Mr. Manjeet Singh ji, Block Pradhan, Kandola Kalan.
Please.
Welcome, sir. Chairman of Committee, Umarpura. Sir.
Okay. हाँ जी, please.
Ma'am.
Yes.
Green welcome, Mr. Amar.
Welcome, sir.
ਹਾਂਜੀ, please, please.
Welcome, sir. Heartfelt gratitude. I would invite Mr. Rajiv Misser, ex-MC Noor Mahal. Mr.
ਹਾਂਜੀ, ਹਾਂਜੀ।
Present.
ਜੀ, ਜੀ।
Present MC.
Okay, present MC.
Rajiv ਜੀ ਇੱਧਰ।
Noor Mahal.
Yes.
Heartfelt gratitude for your presence. Thank you, ma'am, for facilitating our dignitaries.
Yes.
ਸਾਹਮਣੇ।
ਜਸ਼ਨ ਸਿੰਘ ਜੀ।
ਕੀ ਕਹਿਣਾ ਚਾਹੋਗੇ, ਅੱਜ ਬੱਚਿਆਂ ਵਾਸਤੇ ਇੱਕ ਸਵਿਮਿੰਗ ਪੂਲ ਦਾ ਜਿਹੜਾ ਉਦਘਾਟਨ ਕੀਤਾ ਜਾ ਰਿਹਾ?
ਹਾਂਜੀ, ਇਹ ਸਾਡੇ ਦਾਦਾ ਜੀ ਦਾ ਡ੍ਰੀਮ ਸੀਗਾ ਕਿ ਬੱਚਿਆਂ ਨੂੰ best education, best facilities, best infrastructure ਮਿਲੇ ਤੇ ਅੱਜ ਉਹ ਅਸੀਂ ਪੂਰਾ ਕੀਤਾ ਹੈ ਓਲੰਪਿਕ ਸਾਈਜ਼ ਸਵਿਮਿੰਗ ਪੂਲ ਦੇ ਨਾਲ। ਸਾਰੇ ਬੱਚੇ ਬਹੁਤ ਖੁਸ਼ ਹੈ, ਤੁਸੀਂ ਦੇਖ ਸਕਦੇ ਹੋ ਸਾਰੀ ਟੀਮ ਦੀ ਮਿਹਨਤ ਲੱਗੀ ਹੈ ਤੇ ਅਸੀਂ ਇਸ ਅਚੀਵਮੈਂਟ ਨੂੰ ਲੈ ਕੇ ਬਹੁਤ ਖੁਸ਼ ਹਾਂ।
ਪੰਜਾਬ ਸਰਕਾਰ ਵੱਲੋਂ ਵੀ ਲਗਾਤਾਰ ਸਿੱਖਿਆ ਨੂੰ ਲੈ ਕੇ ਕਈ ਉਪਰਾਲੇ ਕੀਤੇ ਜਾ ਰਹੇ ਨੇ, ਕਿਸ ਤਰ੍ਹਾਂ ਦੇ?
ਸਰਕਾਰ ਤਾਂ ਹਮੇਸ਼ਾ ਸਾਡੇ ਨਾਲ ਹੀ ਹੁੰਦੀ ਹੈ, ਉਹ ਵੀ ਐਜੂਕੇਸ਼ਨ ਨੂੰ ਪ੍ਰਮੋਟ ਕਰਦੀ ਹੈ ਤੇ ਅਸੀਂ ਜੋ ਸਰਕਾਰ ਕਹਿੰਦੀ ਹੈ, ਅਸੀਂ ਉਹਨੂੰ ਫੋਲੋ ਕਰਦੇ ਹਾਂ ਹਮੇਸ਼ਾ ਹੀ।
ਕੀ ਕਹਿਣਾ ਚਾਹੋਗੇ ਬੱਚਿਆਂ ਦੇ ਮਾਪੇ ਨੂੰ?
ਬੱਚਿਆਂ ਦੇ ਮਾਪੇ ਨੂੰ ਇਹੀ ਕਹਿਣਾ ਚਾਹੂੰਗਾ ਕਿ ਡਿਪ ਸਕੂਲ ਅੱਜ ਬਹੁਤ ਵੱਡਾ ਮਾਈਲਸਟੋਨ ਅਚੀਵ ਕਰ ਲਿਆ ਉਹਨੇ ਤੇ ਸਾਰੇ ਪੇਰੈਂਟਸ ਨੂੰ ਇਹੀ ਰਿਕੁਐਸਟ ਹੈ ਕਿ ਆਪਣੇ ਬੱਚਿਆਂ ਨੂੰ ਇੱਥੇ ਦਾਖਲਾ ਕਰਾਓ ਤੇ ਆਪਣੇ ਬੱਚਿਆਂ ਨੂੰ ਬੈਸਟ ਐਜੂਕੇਸ਼ਨ ਪ੍ਰੋਵਾਈਡ ਕਰਵਾਓ।
ਵੈਸੇ ਸਵਿਮਿੰਗ ਪੂਲ ਦੇ ਵਿੱਚ ਜੇ ਗੱਲ ਕਰੀਏ ਵੀ ਪੰਜਾਬ ਦੇ ਮੇਨ ਮੇਨ ਸਕੂਲਾਂ ਦੇ ਵਿੱਚ ਸਵਿਮਿੰਗ ਪੂਲ ਹੁੰਦੇ ਨੇ, ਹਨਾ?
ਹਾਂਜੀ, ਹਾਂਜੀ, ਹਾਂਜੀ।
ਬਹੁਤ ਘੱਟ ਨੇ ਸਕੂਲ ਜਿਹੜੇ ਜਿੱਥੇ ਸਵਿਮਿੰਗ ਪੂਲ ਦੀ ਇੱਥੇ ਨੂਰਮਹਿਲ ਦੇ ਵਿੱਚ ਸਭ ਤੋਂ ਵੱਡੀ ਉਪਲਬਧੀ ਲਗਭਗ ਮੈਨੂੰ ਲੱਗਦਾ ਕਿੱਥੇ
ਹਾਂਜੀ, ਹਾਂਜੀ। ਹਾਂਜੀ, ਬਿਲਕੁਲ ਸਹੀ ਗੱਲ ਹੈ ਤੁਹਾਡੀ। ਇਹ ਸਾਡੇ ਲਈ ਤਾਂ ਬਹੁਤ ਵੱਡੀ ਅਚੀਵਮੈਂਟ ਹੈ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਜੋਸ਼ ਹੈ ਬੱਚਿਆਂ ਵਿੱਚ, ਸਟੂਡੈਂਟਸ ਵਿੱਚ, ਸਾਡੀ ਪੂਰੀ ਟੀਮ 'ਚ ਕਿੰਨਾ ਜੋਸ਼ ਹੈ ਤੇ ਇਹ ਬਹੁਤ ਵੱਡੀ ਅਚੀਵਮੈਂਟ ਹੈ ਸਾਡੇ ਲਈ।
ਭਾਜੀ, ਆਉਣ ਵਾਲੇ ਸਮੇਂ 'ਚ ਉਮੀਦ ਕਰ ਸਕਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਨੂਰਮਹਿਲ ਏਰੀਏ ਦੇ ਇਲਾਕੇ ਦੇ ਲੋਕ, ਜਿਹੜੇ ਬੱਚੇ ਨੇ, ਉਹ ਸਵਿਮਿੰਗ ਪੂਲ ਸਵਿਮਿੰਗ ਸਿੱਖਣ ਤੋਂ ਬਾਅਦ ਵਿੱਚ ਏਸ਼ੀਅਨ ਤੇ ਜਾਂ ਓਲੰਪਿਕ ਦੇ ਵਿੱਚ ਅੱਗੇ ਪਾਰਟਿਸਿਪੇਟ ਕਰਨ?
ਬਿਲਕੁਲ ਜੀ, ਬਿਲਕੁਲ। ਸਾਡਾ ਇਹ ਡ੍ਰੀਮ ਹੈ ਕਿ ਸਾਡੇ ਬੱਚੇ ਵੱਧ ਤੋਂ ਵੱਧ ਅੱਗੇ ਜਾਣ, ਓਲੰਪਿਕਸ ਵਿੱਚ ਜਾਣ ਤੇ ਮੈਡਲਸ ਲੈ ਕੇ ਆਉਣ ਇੰਡੀਆ ਵਾਸਤੇ। ਛੋਟੇ ਬੱਚਿਆਂ ਲਈ, 10 ਟੂ 15 ਇਅਰਸ ਦੇ ਬੱਚਿਆਂ ਲਈ ਇਹ ਜ਼ਿਆਦਾ ਸੀਗਾ।
ਸਕੂਲ ਵਾਲਿਆਂ ਵਾਸਤੇ ਹੈ ਜਾਂ ਬਾਹਰ ਲੋਕਲ ਵਾਸਤੇ ਵੀ?
ਹਜੇ ਸਕੂਲ ਵਾਸਤੇ ਹੀ ਹੈ ਜੀ, ਹਜੇ ਸਕੂਲ ਵਾਸਤੇ, ਹਾਂਜੀ।
ਕੋਈ ਫੀਸ ਵਗੈਰਾ ਵੀ ਰੱਖੀ ਗਈ ਹੈ?
ਨਹੀਂ, ਇਹਦੀ ਫੀਸ ਨਹੀਂ ਹੈ। ਇਹ ਸਕੂਲ ਦੇ ਬੱਚਿਆਂ ਲਈ ਬਿਲਕੁਲ ਫ੍ਰੀ ਹੈ। ਉਹ ਕਦੇ ਵੀ ਆ ਸਕਦੇ ਹੈ ਤੇ ਅਸੀਂ ਬਹੁਤ ਸਾਰੇ ਕੋਚਿਸ ਵੀ ਅਪਾਇੰਟ ਕੀਤੇ ਹੈ ਜਿਹੜੇ ਮਤਲਬ ਬੱਚਿਆਂ ਨੂੰ ਟ੍ਰੇਨ ਕਰਨਗੇ।
ਕਿੰਨੇ ਤੋਂ ਕਿੰਨੇ ਵਜੇ ਤੱਕ ਹੋਏਗਾ?
ਸਕੂਲ ਟਾਈਮਿੰਗਸ ਤੇ ਸਕੂਲ ਦੇ ਬਾਅਦ ਈਵਨਿੰਗ।
Monica Mandotra, CEO DIPS Institutions.
ਕੀ ਕਹਿਣਾ ਚਾਹੋਗੇ, ਅੱਜ ਬੱਚਿਆਂ ਵਾਸਤੇ ਸਵਿਮਿੰਗ ਪੂਲ ਜਿਹੜਾ ਹੈਗਾ ਸ਼ੁਰੂਆਤ ਕੀਤੀ ਗਈ ਹੈਗੀ ਆ?
ਮੈਂ ਜਿਹੜਾ ਸਮੂਹ ਆਪਣਾ ਨੂਰਮਹਿਲ ਏਰੀਆ ਹੈਗਾ ਹੈ, ਇਹਦੇ ਜਿਹੜੇ ਆਪਣੇ ਪੇਰੈਂਟਸ ਹੈਗੇ ਹੈ ਡਿਪਸ ਨੂਰਮਹਿਲ ਦੇ, ਅੱਜ ਉਹਨਾਂ ਨੂੰ ਬਹੁਤ ਮੁਬਾਰਕਬਾਦ ਦੇਣਾ ਚਾਹਾਂਗੀ ਕਿ ਇੱਕ ਬਹੁਤ ਵਧੀਆ ਫੈਸਿਲਿਟੀ, ਕੁਝ ਦੇਰ ਪਹਿਲੇ ਆਪਾਂ ਸ਼ੂਟਿੰਗ ਰੇਂਜ ਦਾ ਇਨੌਗਰੇਸ਼ਨ ਕੀਤਾ ਸੀ, ਅੱਜ ਅਸੀਂ ਸਵਿਮਿੰਗ ਪੂਲ ਦਾ ਇਨੌਗਰੇਸ਼ਨ ਕਰ ਰਹੇ ਹਾਂ। ਬੱਚਿਆਂ ਦੀ ਐਜੂਕੇਸ਼ਨ ਲਈ ਜੋ ਵੀ ਵਧੀਆ ਤੋਂ ਵਧੀਆ ਹੋ ਸਕਦਾ ਹੈ, ਅਸੀਂ ਉਹ ਹਰ ਚੀਜ਼ ਜਿਹੜੀ ਹੈ ਡਿਪਸ ਨੂਰਮਹਿਲ ਵਿੱਚ ਪ੍ਰੋਵਾਈਡ ਕਰਾਂਗੇ। ਔਰ ਇਹ ਸਵਿਮਿੰਗ ਪੂਲ ਦਾ ਇਨੌਗਰੇਸ਼ਨ, ਉਹ ਵੀ ਓਲੰਪਿਕ ਸਾਈਜ਼ ਸਵਿਮਿੰਗ ਪੂਲ ਦਾ ਇਨੌਗਰੇਸ਼ਨ, ਇੱਕ ਸਮਾਲ ਸਟੈਪ ਹੈ ਉਸੇ ਡਾਇਰੈਕਸ਼ਨ ਵਿੱਚ।
ਇਹ ਤੁਹਾਡੇ ਮਨ 'ਚ ਕਿਸ ਤਰ੍ਹਾਂ ਆਇਆ ਕਿ ਸਕੂਲ ਦੇ ਵਿੱਚ ਸਵਿਮਿੰਗ ਪੂਲ ਖੋਲ੍ਹਿਆ ਜਾਵੇ?
ਇਹਦੇ ਬਾਰੇ ਚ ਮਤਲਬ ਸਾਡੇ ਜਿਹੜੇ ਮੈਨੇਜਮੈਂਟ ਹੈਗੇ ਆ, ਆਪਣੇ CEO sir Ramnik sir, ਜਸ਼ਨ ਸਰ, ਇਹਨਾਂ ਨੇ ਬਾਹਰੋਂ ਇੱਕ ਬਹੁਤ ਵਧੀਆ ਐਜੂਕੇਸ਼ਨ ਹਾਸਿਲ ਕੀਤੀ ਹੈ ਤੇ ਇਹਨਾਂ ਦਾ ਇੱਕ ਇਹ ਸੋਚ ਸੀ ਕਿ ਜੋ ਬਾਹਰ ਦੇ ਸਕੂਲਾਂ 'ਚ ਬੱਚਿਆਂ ਨੂੰ ਬੈਸਟ ਪ੍ਰੋਵਾਈਡ ਕੀਤਾ ਜਾਂਦਾ ਹੈ, ਸੇਮ ਚੀਜ਼ ਜਿਹੜੀ ਹੈ ਸਾਡੇ ਸਕੂਲਾਂ 'ਚ ਵੀ ਪ੍ਰੋਵਾਈਡ ਕੀਤੀ ਜਾਏ। ਔਰ ਇਹਨਾਂ ਨੇ ਆ ਕੇ ਆਪਣੇ ਯਤਨ ਕਰਕੇ ਬੜੀ ਹੀ ਘੱਟ ਸਮੇਂ ਵਿੱਚ ਇੰਨਾ ਵਧੀਆ ਸਵਿਮਿੰਗ ਪੂਲ, ਇੰਨਾ ਵਧੀਆ ਸ਼ੂਟਿੰਗ ਰੇਂਜ, ਮਤਲਬ ਇਹ ਸਭ ਇਹਨਾਂ ਦੇ ਵਿਜ਼ਨ ਨਾਲ ਹੋਇਆ ਹੈ। ਅਸੀਂ ਬਸ ਉਸ ਨੂੰ ਅਮਲੀ ਜਾਮਾ ਪਹਿਨਾਇਆ ਹੈ।
ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਬੱਚਿਆਂ ਨੂੰ ਕਹਾਂਗੀ ਕਿ ਦੇਖੋ, ਬਹੁਤ ਘੱਟ ਐਸੇ ਬੱਚੇ ਲੱਕੀ ਹੁੰਦੇ ਆ ਜਿਨ੍ਹਾਂ ਦੇ ਸਕੂਲ ਵਿੱਚ ਇਸ ਤਰੀਕੇ ਦੀ ਫੈਸਿਲਿਟੀ ਹੋਣ, ਤੇ ਸਾਡੇ ਡਿਪਸੀਅਨਸ ਅੱਜ ਦੀ ਡੇਟ ਵਿੱਚ ਆਪਾਂ ਕਹਿ ਸਕਦੇ ਹਾਂ ਬਹੁਤ ਲੱਕੀ ਹੈ ਕਿ ਉਹਨਾਂ ਦੇ ਆਪਣੇ ਸਕੂਲ ਦੇ ਅੰਦਰ ਇੱਕ ਓਲੰਪਿਕ ਸਾਈਜ਼ ਸਵਿਮਿੰਗ ਪੂਲ ਮਿਲਿਆ ਹੈ, ਅੱਛੇ ਸ਼ੂਟਿੰਗ ਰੇਂਜ ਮਿਲੇ ਹੈ, ਬਹੁਤ ਅੱਛੇ ਟੀਚਰਸ ਮਿਲੇ ਹੈ, ਹੈ ਨਾ, ਬਹੁਤ ਅੱਛਾ ਇਨਫਰਾਸਟ੍ਰਕਚਰ ਮਿਲਿਆ ਹੈ। ਮੈਂ ਬੱਚਿਆਂ ਨੂੰ ਕਹਾਂਗੀ ਕਿ ਬੇਟਾ, ਤੁਹਾਨੂੰ ਅਸੀਂ ਉਹ ਹਰ ਚੀਜ਼ ਦੇ ਸਕਦੇ ਹਾਂ ਜਿਹੜੀ ਤੁਹਾਡੀ ਉਡਾਨ ਵਿੱਚ ਤੁਹਾਨੂੰ ਮਦਦ ਕਰਨ। ਬਸ ਜਿਹੜੇ ਪੰਖ ਹੈਗੇ ਉਹ ਉਹਨਾਂ ਨੇ ਫਸਾਣੇ।
ਅੱਜ ਕੱਲ੍ਹ ਬੱਚੇ ਜਿਹੜੇ ਹੈਗੇ ਆ ਆਪਣੇ ਮਾਤਾ ਪਿਤਾ ਦਾ ਅਤੇ ਟੀਚਰਾਂ ਦਾ ਸਤਿਕਾਰ ਭੁੱਲਦੇ ਜਾ ਰਹੇ, ਕੀ ਕਹਿਣਾ ਚਾਹੋਗੇ?
ਮੈਂ ਇਹ ਸੋਚਦੀ ਹਾਂ ਕਿ ਦੇਖੋ, ਵੈਲਿਊਜ਼ ਦੇਣਾ, ਇਹ ਜਿਹੜਾ ਵੈਲਿਊ ਹੈ ਉਹਦਾ ਜਿਹੜਾ ਪੌਦਾ ਹੈ ਆਪਾਂ ਘਰ ਤੋਂ ਲਗਾਉਣਾ ਹੈ ਤੇ ਸਕੂਲਾਂ ਤੋਂ ਲਗਾਉਣਾ ਹੈ ਨਾ। ਤੇ ਸਾਡੇ ਐਜੂਕੇਟਰਸ ਜਿਹੜੇ ਹੈ, ਵੈਲਿਊ ਐਜੂਕੇਸ਼ਨ ਸਾਡਾ ਇੱਕ ਬਹੁਤ ਇੱਕ ਸਪੈਸ਼ਲ ਸਬਜੈਕਟ ਹੈਗਾ ਸਾਡੀ ਕਲਾਸਾਂ 'ਚ, ਹਰ ਕਲਾਸ ਵਿੱਚ ਵੈਲਿਊ ਐਜੂਕੇਸ਼ਨ ਇੱਕ ਸਬਜੈਕਟ ਹੈਗਾ, ਜਿਹਦੇ 'ਚ ਬੱਚਿਆਂ ਨੂੰ ਇਹਦੇ ਬਾਰੇ 'ਚ ਸਲਾਹ ਦਿੱਤੀ ਜਾਂਦੀ ਹੈ। ਨਾਲ ਅਸੀਂ ਜਿਹੜੀ ਗਤੀਵਿਧੀਆਂ ਸਕੂਲ 'ਚ ਕਰਦੇ ਹਾਂ, ਜਿੱਦਾਂ ਗ੍ਰੈਂਡ ਪੇਰੈਂਟਸ ਡੇ ਹੋ ਗਿਆ, ਹੈ ਨਾ, ਮਦਰਸ ਡੇ ਹੋ ਗਿਆ, ਫਾਦਰਸ ਡੇ ਹੋ ਗਿਆ, ਇਹ ਸਾਰੀ ਚੀਜ਼ਾਂ ਹੈ ਜਿਹਦੇ ਨਾਲ ਅਸੀਂ ਇਹ ਚਾਹੁੰਦੇ ਹਾਂ ਕਿ ਬੱਚੇ ਆਪਣੀ ਫੈਮਿਲੀ ਨਾਲ, ਆਪਣੀ ਸੁਸਾਇਟੀ ਨਾਲ ਜੁੜਨ ਤੇ ਇਹ ਐਕਟੀਵਿਟੀਜ਼ ਦੇ ਥਰੂ ਅਸੀਂ ਇਹ ਸਾਰੀਆਂ ਗੱਲਾਂ ਬੱਚਿਆਂ 'ਚ ਇਨਕੋਰਪੋਰੇਟ ਕਰਾਉਂਦੇ ਹਾਂ।
ਡਿਪਸ ਸਕੂਲ ਨਾਲ ਅਟੈਚ ਹੈ ਲਾਸਟ 2007 ਤੋਂ। ਮੇਰੇ ਬੇਟੇ ਨੇ ਵੀ ਇੱਥੋਂ ਹੀ ਕੀਤੀ ਹੈ graduation and is doing now MBBS second year in Dehradun, and I'm so glad to be here ਕਿ ਇਹਨਾਂ ਨੇ ਇੰਨਾ ਅੱਛਾ ਉਪਰਾਲਾ ਕੀਤਾ ਬੱਚਿਆਂ ਵਾਸਤੇ। It's not only for Olympics or something, it's for self safety also. ਆਪਾਂ ਕਿਸੇ ਦੀ ਹੈਲਪ ਕਰ ਸਕਦੇ ਆ। We have seen in the Facebook also that Pargat Singh group and that Janta group, ਹੈ ਨਾ, they are doing so so many things for the people, ਹੈ ਨਾ। If we can save ourselves, we can save others also then, ਹੈ ਨਾ। I'm thinking
ਆਪਾਂ ਤਾਂ ਕਹਿ ਦਿੰਦੇ ਆ ਵੀ ਆਪਾਂ ਨੂੰ ਅਵੇਅਰ ਕਰਨਾ ਚਾਹੀਦਾ, ਚਾਹੇ ਓਲੰਪਿਕ ਦੀ ਗੱਲ ਨਹੀਂ ਛੱਡੀ ਹੈ ਨਾ।
ਹਾਂਜੀ।
ਪਰ ਇਹ ਚੀਜ਼ ਗੱਲ ਆ ਵੀ ਕਈ ਵਾਰ ਪਿੰਡਾਂ ਦੇ ਪੇਰੈਂਟਸ ਨੂੰ ਇਹ ਚੀਜ਼ ਕਿਤੇ ਲੱਗਦੀ ਹੈ ਵੀ ਸ਼ਾਇਦ ਇਹ ਕਿਤੇ ਨਾ ਕਿਤੇ ਸਾਡੇ ਤੇ ਭਾਰੀ ਬੋਝ ਆ ਜਾਏਗਾ।
ਨਹੀਂ, ਮੈਨੂੰ ਨਹੀਂ ਲੱਗ ਰਿਹਾ ਕਿ ਹੁਣ ਪੇਰੈਂਟਸ ਇਦਾਂ ਸੋਚਦੇ ਆ, because now the time is changed, the time has changed now. The parents also think ਕਿ ਸਾਡੇ ਬੱਚੇ ਸੇਫ ਹੋਣੇ ਚਾਹੀਦੇ ਆ। ਜੇ ਉਹ ਇਕੱਲੇ ਵੀ ਹੈ, if they like they are drowned somewhere, ਤਾਂ ਉਹਨਾਂ ਨੂੰ ਸਵਿਮਿੰਗ ਆਉਂਦੀ ਹੋਵੇ at least, not for Olympics also. ਚਲੋ we think about it ਕਿ ਸਾਡੇ ਬੱਚੇ ਜਾਣ ਓਲੰਪਿਕਸ ਵਿੱਚ, ਬਟ ਪਹਿਲਾਂ ਉਹ ਆਪਣੇ ਆਪ ਨੂੰ, ਆਪਣੇ ਨਾਲ ਦਿਆਂ ਨੂੰ ਬਚਾਉਣ ਦੀ ਵੀ ਹੈਲਪ ਕਰਨ, ਤੇ ਇਹਦੇ ਵਾਸਤੇ ਵੀ ਇਹ ਬਹੁਤ ਵੱਡਾ ਉਪਰਾਲਾ ਹੈ, I think so.
ਹੋਰ ਬੱਚਿਆਂ ਦੇ ਮਾਪੇ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੂੰਗੀ ਕਿ ਸਾਰਿਆਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਇਸ ਥਿੰਗ ਨੂੰ ਐਂਡ ਬੱਚਿਆਂ ਨੂੰ ਕਹਿਣਾ ਚਾਹੀਦਾ ਕਿ we should take part. ਏਦਾਂ ਨਹੀਂ ਹੈ ਕਿ ਸਵਿਮ ਸੂਟ ਹੁਣ ਕੁੜੀਆਂ ਪਾਉਣਗੀਆਂ, ਮੁੰਡੇ ਕਰਨਗੇ ਜਾਂ like, it shouldn't be like this only, ਹੈ ਨਾ। ਆਪਾਂ ਨੂੰ ਦੋਨੋਂ ਸਾਈਡਾਂ ਤੋਂ ਉਹਨਾਂ ਦੇ ਪੱਖ ਦੇਖਣੇ ਚਾਹੀਦੇ ਆ ਕਿ ਚਲੋ ਗਰਲਸ ਦਾ ਅਲੱਗ ਹੋਵੇ, but they should take part in this and everybody should know ਕਿ how to swim and how to save yourself and others also. Yeah, thank you.
ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਇਹ ਦੇਸ਼ ਜਿਹਨੂੰ ਪੀਰਾਂ ਫਕੀਰਾਂ ਦੀ ਧਰਤੀ ਕਿਹਾ ਜਾਂਦਾ ਹੈ, ਸਭ ਤੋਂ ਨੋਬਲ ਕੰਮ ਹੈ ਐਜੂਕੇਸ਼ਨ ਬੱਚਿਆਂ ਨੂੰ ਦੇਣਾ। ਐਜੂਕੇਸ਼ਨ ਇੱਕ ਉਹ ਹਥਿਆਰ ਹੈ ਜਿਹਦੇ ਨਾਲ ਅਸੀਂ ਆਪਣੇ ਬੱਚਿਆਂ ਦੇ ਭਵਿੱਖ ਨੂੰ ਸੁਧਾਰ ਸਕਦੇ ਹਾਂ। ਅੱਜ ਬੱਚੇ ਦੇਸ਼ ਵਿਦੇਸ਼ ਨੂੰ ਭੱਜਣ ਦੀ ਕੋਸ਼ਿਸ਼ ਕਰਦੇ ਹੈ, ਬਾਹਰ ਜਾ ਕੇ ਕਿਸੇ ਨੂੰ ਕਾਮਯਾਬੀ ਮਿਲਦੀ ਹੈ ਤੇ ਕਿਸੇ ਨੂੰ ਨਾਕਾਮੀ ਵੀ ਮਿਲਦੀ ਹੈ। ਡਿਪਸ ਇੰਸਟੀਟਿਊਸ਼ਨ ਦਾ ਇਹ ਵਾਅਦਾ ਹੈ ਆਪਣੇ ਸਮਾਜ ਦੇ ਨਾਲ ਕਿ ਅਸੀਂ ਆਪਣੇ ਬੱਚਿਆਂ ਨੂੰ ਇੰਨੇ ਕੁ ਸਟਰੈਂਥਨ ਕਰਨਾ ਹੈ, ਇੰਨੇ ਕੁ ਹਰ ਕੰਮ ਦੇ ਵਿੱਚ ਨਿਪੁੰਨ ਕਰਨਾ ਹੈ ਤਾਂ ਕਿ ਬੱਚੇ ਅੱਗੇ ਜਾ ਕੇ ਆਪਣਾ ਭਵਿੱਖ ਬਣਾ ਸਕਣ ਤੇ ਆਪਣੇ ਦੇਸ਼ ਦਾ ਨਾਂ ਰੌਸ਼ਨ ਕਰ ਸਕਣ। ਅਸੀਂ ਥੋੜੀ ਹੀ ਮਹੀਨਿਆਂ ਪਹਿਲਾਂ ਇੱਕ ਸਪੋਰਟਸ ਦੀ ਨਵੀਂ ਪ੍ਰਿਥ ਸ਼ੁਰੂ ਕੀਤੀ ਹੈ। ਡਿਪਸ ਨੂਰਮਹਿਲ ਦੇ ਵਿੱਚ ਸ਼ੂਟਿੰਗ ਰੇਂਜ ਸ਼ੁਰੂ ਹੋ ਚੁੱਕੀ ਹੋਈ ਹੈ। ਅੱਜ ਸਵਿਮਿੰਗ ਪੂਲ ਦਾ ਇਨੌਗਰੇਸ਼ਨ ਕੀਤਾ ਜਾ ਰਿਹਾ ਹੈ under the able guidance of MD Sardar Tarvinder Singh ji, ਉਹਨਾਂ ਦੇ ਦੋ ਹੋਣਹਾਰ ਪੁੱਤਰ ਜਿਹੜੇ as a CEO Dips Chain of Institution ਦੇ ਵਿੱਚ ਕੰਮ ਕਰਦੇ ਪਏ ਨੇ, ਮਿਸਟਰ ਰਮਨੀਕ ਸਿੰਘ ਤੇ ਮਿਸਟਰ ਜਸ਼ਨ ਸਿੰਘ। ਇਹਨਾਂ ਸਾਰਿਆਂ ਨੇ ਹੀ ਵਿਦੇਸ਼ਾਂ ਤੋਂ ਨਵੀਆਂ ਟੈਕਨੀਕਾਂ ਸਿੱਖ ਕੇ Made in India, Make in India ਦਾ ਜਿਹੜਾ ਨਾਅਰਾ ਹੈ, ਉਹਨੂੰ ਬੁਲੰਦ ਕੀਤਾ ਹੈ, ਕਿਉਂਕਿ ਸਾਡਾ ਡਿਪਸ ਦਾ ਇਹ ਮੰਨਣਾ ਹੈ ਕਿ ਪੜ੍ਹਾਈ ਦੇ ਨਾਲ ਨਾਲ, ਉਚੇਰੀ ਸਿੱਖਿਆ ਦੇ ਨਾਲ ਨਾਲ ਖੇਡਾਂ ਦੇ ਵਿੱਚ ਵੀ ਮੈਡਲ ਲਿਆ ਕੇ ਜਿੱਥੇ ਅਸੀਂ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰ ਸਕਦੇ ਹਾਂ, ਉੱਥੇ ਅਸੀਂ ਆਪਣੇ ਸਰੀਰ ਨੂੰ ਵੀ ਨਿਰੋਲ ਰੱਖ ਸਕਦੇ ਹਾਂ।
ਪੰਜਾਬ ਸਰਕਾਰ ਵੱਲੋਂ ਵੀ ਲਗਾਤਾਰ ਸਿੱਖਿਆ ਨੂੰ ਲੈ ਕੇ ਕਈ ਉਪਰਾਲੇ ਕੀਤੇ ਜਾ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਸਰ, ਬਹੁਤ ਵਧੀਆ ਜੀ। ਸਰਕਾਰਾਂ ਤੇ ਸਕੂਲ ਵਾਲੇ ਸਾਰੇ ਸਿੱਖਿਅਕ ਅਦਾਰੇ, ਸਾਰੇ ਸਿੱਖਿਅਕ, ਸਾਰੇ ਮਾਪੇ, ਸਾਰੇ ਮੈਨੇਜਮੈਂਟ ਜਦੋਂ ਇਹ ਇਕਜੁੱਟ ਹੋ ਜਾਣ ਤੇ ਅਸੀਂ ਆਪਣੀ ਸਿੱਖਿਆ ਨੂੰ ਬੜੇ ਵਧੀਆ ਮਿਆਰ ਦੇ ਉੱਤੇ ਲੈ ਕੇ ਜਾ ਸਕਦੇ ਹਾਂ। ਔਰ ਸਿੱਖਿਆ ਹਰ ਬੱਚੇ ਦਾ ਹੱਕ ਬਣਦਾ ਹੈ, ਅਧਿਕਾਰ ਬਣਦਾ ਹੈ। ਤੇ ਅੱਜ ਕੱਲ੍ਹ ਜਿਵੇਂ ਨਿਊ ਐਜੂਕੇਸ਼ਨ ਪਾਲਿਸੀ ਆਈ ਹੈ, ਬੱਚਿਆਂ ਨੂੰ ਸਿਖਾਉਣ ਨਾਲੋਂ ਚੰਗਾ ਹੈ ਉਹਨਾਂ ਨੂੰ ਆਪੇ ਹੱਥੀਂ ਕੰਮ ਕਰਨ ਦੇ ਹੁਨਰ ਸਿਖਾਏ ਜਾਣ। ਇਸ ਕਰਕੇ ਅਸੀਂ ਆਪਣੇ ਬੱਚਿਆਂ ਦੇ ਵਿੱਚ ਕੌਸ਼ਲ ਬੋਧ, ਜਿਹੜਾ ਕਿ CBSE ਨੇ ਇੱਕ ਪੁਆਇੰਟ ਦਿੱਤਾ ਹੈ, ਉਹਨੂੰ ਇਨਹਾਂਸ ਕਰਦੇ ਪਏ ਹਾਂ। ਔਰ ਉਚੇਰੀ ਸਿੱਖਿਆ ਦੇ ਨਾਲ ਨਾਲ ਬੱਚਿਆਂ ਨੂੰ ਚੰਗਾ ਬੋਲਣਾ, ਚੰਗਾ ਪੜ੍ਹਨਾ, ਚੰਗਾ ਸਮਝਣਾ ਤੇ ਖੇਡਾਂ ਦੇ ਵਿੱਚ ਉਤਸ਼ਾਹਿਤ ਕਰਨਾ, ਇਹ ਅਸੀਂ ਆਪਣਾ ਫਰਜ਼ ਸਮਝਦੇ ਹਾਂ ਤੇ ਅਸੀਂ ਉਹਦੇ ਵੱਲ ਪੂਰੀ ਤਰ੍ਹਾਂ ਅਗਰਸਰ ਹਾਂ।
ਸਕੂਲ ਦੇ ਵਿੱਚ ਕਿਸ ਤਰ੍ਹਾਂ ਮਨ ਚ ਆਇਆ ਕਿ ਸਕੂਲ ਦੇ ਵਿੱਚ ਸਵਿਮਿੰਗ ਪੂਲ ਬਣਾਇਆ ਜਾਵੇ?
ਸਰ, ਕਹਿੰਦੇ ਨੇ ਨਾ ਕਿ ਪੀੜ੍ਹੀ ਦਰ ਪੀੜ੍ਹੀ ਜਦੋਂ ਅਸੀਂ ਕਿਸੇ ਕੰਮ ਨੂੰ ਕਰਦੇ ਜਾਂਦੇ ਹਾਂ, ਆਪਣੇ ਆਪ ਐਕਸਪੈਰੀਮੈਂਟ ਹੁੰਦੇ ਜਾਂਦੇ ਨੇ। ਪਹਿਲਾਂ ਸਰਦਾਰ ਗੁਰਬਚਨ ਸਿੰਘ ਜੀ ਦੇ ਛਤਰ ਛਾਇਆ ਦੇ ਵਿੱਚ ਡਿਪਸ ਨੇ ਬਹੁਤ ਨਾਮ ਕਮਾਇਆ ਹੈ। ਫਿਰ ਉਹਨਾਂ ਦੇ ਸਪੁੱਤਰ ਸਰਦਾਰ MD Tarvinder Singh ji, ਔਰ ਉਸ ਤੋਂ ਬਾਅਦ ਉਹਨਾਂ ਦੇ ਦੋ ਹੋਣਹਾਰ ਬੱਚੇ, ਜਿਵੇਂ ਮੈਂ ਦੱਸਿਆ, ਜਿਹੜੇ ਬਤੌਰ CEO ਕੰਮ ਕਰਦੇ ਪਏ ਨੇ, ਸਰਦਾਰ ਰਮਨੀਕ ਸਿੰਘ ਜੀ ਤੇ ਜਸ਼ਨ ਸਿੰਘ ਜੀ, ਬਾਹਰੋਂ ਪੜ੍ਹ ਕੇ ਆਏ ਨੇ, ਨਵੀਂ ਸੋਚ ਲੈ ਕੇ ਆਏ ਨੇ। ਉਹਨਾਂ ਦਾ ਕਹਿਣਾ ਇਹ ਹੈ ਕਿ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਜਿੱਥੇ ਕਿਤੇ ਵੀ ਡਿਪਸ ਸੰਸਥਾਨ ਹੈਗੇ ਆ, ਅਸੀਂ ਬੈਸਟ ਐਜੂਕੇਸ਼ਨ ਦਈਏ, ਬੱਚਿਆਂ ਦੀ ਓਵਰਆਲ ਡਿਵੈਲਪਮੈਂਟ ਹੋਵੇ। ਪਹਿਲਾਂ ਦੇ ਟਾਈਮ 'ਚ ਕਹਿੰਦੇ ਸੀ, "ਖੇਲੋਗੇ, ਕੂਦੋਗੇ, ਹੋਵੋਗੇ ਖਰਾਬ, ਪੜ੍ਹੋਗੇ, ਲਿਖੋਗੇ, ਬਣੋਗੇ ਨਵਾਬ।" ਤੇ ਅੱਜ ਜਿੰਨੇ ਮੈਡਲ ਭਾਰਤ ਜਿੱਤਦਾ ਪਿਆ ਹੈ, ਜਿੱਦਾਂ ਨੈਸ਼ਨਲ, ਇੰਟਰਨੈਸ਼ਨਲ ਲੈਵਲ ਦੇ ਉੱਤੇ ਨੀਰਜ ਵਰਗੇ ਸਾਡੇ ਹੋਣਹਾਰ ਬੱਚਿਆਂ ਨੇ ਨਾਂ ਰੋਸ਼ਨ ਕੀਤਾ ਹੈ ਦੇਸ਼ ਦਾ। ਔਰ ਸਰ, ਮੈਂ ਬੜੇ ਮਾਣ ਨਾਲ ਕਹਿਣਾ ਚਾਹੁੰਦੀ ਹਾਂ, CBSE cluster ਦੇ ਵਿੱਚ ਪੰਜਾਬ ਦੇ ਵਿੱਚ ਜਿੰਨੀਆਂ ਵੀ ਖੇਡਾਂ ਹੋਈਆਂ, ਉਹਦੇ ਵਿੱਚ ਸਾਡੇ ਬੱਚਿਆਂ ਨੇ ਮਾਰ ਕੇ ਮਾਰਿਆ, ਕੀ ਕੁੜੀਆਂ ਕੀ ਮੁੰਡੇ, ਸਭ ਨੇ ਮੈਡਲ ਦੇ ਨਾਲ ਸਾਡੀਆਂ ਝੋਲੀਆਂ ਭਰ ਦਿੱਤੀਆਂ। ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਡਿਪਸ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰਦਾ ਜਾਵੇ।
ਬੱਚਿਆਂ ਨੂੰ ਮੈਸੇਜ ਦੇਣਾ ਚਾਹੋਗੇ?
ਮੈਂ ਸਰ ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹਾਂਗੀ ਕਿ ਪੜ੍ਹਾਈ ਜਿੱਥੇ ਤੁਹਾਡੇ ਦਿਮਾਗ ਨੂੰ ਤੇਜ਼ ਕਰਦੀ ਹੈ, ਖੇਡਾਂ ਤੁਹਾਡੇ ਸਰੀਰ ਨੂੰ ਤੰਦਰੁਸਤ ਰੱਖਦੀ ਹੈ ਤੇ ਤੰਦਰੁਸਤ ਸਰੀਰ ਦੇ ਵਿੱਚ ਹੀ ਇੱਕ ਦਿਮਾਗ ਵਾਸ ਕਰਦਾ ਹੈ। ਤੇ ਆਓ ਫਿਰ ਮਿਲ ਜੁਲ ਕੇ ਅਸੀਂ ਆਪਣੇ ਬੱਚਿਆਂ ਨੂੰ ਖੇਡਾਂ ਪ੍ਰਤੀ ਪ੍ਰੋਤਸਾਹਿਤ ਕਰੀਏ ਤਾਂ ਕਿ ਉਹ ਚੰਗੇ ਦਿਮਾਗ ਦੇ ਔਰ ਚੰਗੇ ਸਰੀਰ ਦੇ ਮਾਲਕ ਬਣ ਕੇ ਭਾਰਤ ਦੀ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਪਾ ਸਕਣ।